ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਵੱਲੋਂ ਅੱਜ ਨਵਾਂ ਵਿਸ਼ਾ ਸ਼ੁਰੂ ਕੀਤਾ ਜਾ ਰਿਹਾ, ਤੀਸਰਾ ਘੱਲੂਘਾਰਾ। ਇਹ ਵਿਸ਼ਾ ਗੁਰਮਤਿ ਨਾਲ ਸੰਬੰਧਿਤ ਨਹੀਂ ਹੈ, ਲੇਕਿਨ ਸਿੱਖ ਮਾਨਸਿਕਤਾ ਨਾਲ ਬਹੁਤ ਗਹਿਰੀ ਤਰ੍ਹਾਂ ਜੁੜਿਆ ਹੋਇਆ। ਭਾਵੇਂ ਇਸ ਨੂੰ ਵਾਪਰਿਆਂ ਸਿਰਫ ਤੇਤੀ ਸਾਲ ਹੋਏ ਨੇ, ਪਰ ਮੈਂ ਇਹ ਕੌਮ ਵਾਸਤੇ ਬੜੇ ਮੰਦਭਾਗੀ ਗੱਲ ਕਵਾਂਗਾ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹਦੇ ਬਾਰੇ ਕੁਝ ਬਹੁਤਾ ਪਤਾ ਨਹੀਂ। ਸ਼ਾਇਦ ਅਸੀਂ ਮਾਂ-ਬਾਪ ਨੇ ਆਪਣਾ ਫਰਜ਼ ਨਹੀਂ ਨਿਭਾਇਆ ਕਿ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੱਸੀਏ ਕਿ ਸਾਡੇ ਨਾਲ ਕੀ ਵਾਪਰਿਆ ਸੀ। ਸ਼ਾਇਦ ਐਸਾ ਵੀ ਹੋ ਸਕਦਾ ਕਿ ਬਹੁਤੇ ਅਸੀਂ ਆਪ ਹੀ ਭੁੱਲ ਗਏ ਹਾਂ। ਜਿਹੜੀਆਂ ਕੌਮਾਂ ਇਹੋ ਜਿਹੇ ਗਹਿਰੇ ਜ਼ਖਮਾਂ ਨੂੰ ਭੁੱਲ ਜਾਣ, ਉਹਨਾਂ ਦੀ ਹੋਂਦ ਖਤਰੇ ਵਿੱਚ ਪੈ ਜਾਂਦੀ ਹੈ। ਮੈਂ ਅੱਜ ਇੱਕ ਵਾਰੀ ਫੇਰ ਆਪਣੇ ਸਾਰੇ ਮੈਂਬਰ ਸਾਹਿਬਾਨ ਦੇ ਹਿਰਦਿਆਂ ਨੂੰ ਕੁਰੇਦਣਾ ਚਾਹੁੰਦਾ। ਪਹਿਲਾਂ ਅਸੀਂ ਇਸ ਦਾ ਪਿਛੋਕੜ ਜਾਣਾਂਗੇ, ਫਿਰ ਇਸ ਸਾਕੇ ਦੇ ਦਿਨਾਂ ਦੇ ਵਿੱਚ ਇਸ ਸਾਕੇ 'ਚ ਵਾਪਰੀਆਂ ਮੰਦਭਾਗੀਆਂ ਜੋ ਘਟਨਾਵਾਂ ਨੇ ਉਹਨਾਂ ਦੀ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਸਮਝੀਏ ਕਿ ਅਸੀਂ ਇਹਨੂੰ ਤੀਸਰਾ ਘੱਲੂਘਾਰਾ ਕਿਉਂ ਕਹਿੰਦੇ ਹਾਂ ਔਰ ਘੱਲੂਘਾਰਾ ਕੀ ਹੁੰਦਾ ਹੈ। ਮੈਦਾਨੇ ਜੰਗ ਦੇ ਵਿੱਚ ਦੁਸ਼ਮਣ ਦੇ ਨਾਲ ਲੋਹਾ ਲੈਣਾ ਖਾਲਸੇ ਦਾ ਚਾਅ ਰਿਹਾ ਸਦਾ, ਲੇਕਿਨ ਜਿਸ ਵੇਲੇ ਦੁਸ਼ਮਣ ਵੰਗਾਰ ਕੇ ਆਵੇ ਮੈਦਾਨੇ ਜੰਗ ਦੇ ਵਿੱਚ, ਖਾਲਸੇ ਨੇ ਉਹਨੂੰ ਆਪਣੀ ਜਾਹੋ ਜਲਾਲ ਦੇ ਪੂਰੇ ਜੌਹਰ ਦਿਖਾਏ ਨੇ। ਕਈ ਵਾਰੀ ਐਸਾ ਕੀਤਾ ਗਿਆ ਕਿ ਮਕਾਰੀ ਦੇ ਨਾਲ ਖਾਲਸੇ ਨੂੰ ਅਚੇਤ ਹੀ ਘੇਰ ਕੇ ਮਾਰ ਦਿੱਤਾ ਜਾਏ। ਜਦੋਂ ਐਸਾ ਕੀਤਾ ਜਾਂਦਾ ਹੈ ਤੇ ਅਸੀਂ ਇਹਨੂੰ ਘੱਲੂਘਾਰਾ ਕਹਿੰਦੇ ਹਾਂ, ਕਿਉਂਕਿ ਜਦੋਂ ਇਸ ਤਰ੍ਹਾਂ ਅਚੇਤ ਘੇਰ ਕੇ ਮਾਰਿਆ ਜਾਂਦਾ ਹੈ ਉਹਦੇ ਵਿੱਚ ਨੁਕਸਾਨ ਵੀ ਬਹੁਤ ਹੁੰਦਾ ਹੈ। ਹਾਲਾਂਕਿ ਇਹ ਜੰਗ ਦੇ ਨਿਯਮਾਂ ਦੇ ਬਿਲਕੁਲ ਉਲਟ ਹੈ, ਪਰ ਅਕਸਰ ਜਿਹੜਾ ਦੁਸ਼ਮਣਾਂ ਵੱਲੋਂ ਅਕਸਰ ਇਹ ਹੱਥਕੰਡੇ ਵਰਤਾਏ ਜਾਂਦੇ ਨੇ। ਸਿੱਖ ਕੌਮ 'ਚ ਪਹਿਲਾਂ ਦੋ ਘੱਲੂਘਾਰੇ ਹੋ ਚੁੱਕੇ ਨੇ। ਪਹਿਲਾ ਘੱਲੂਘਾਰਾ, ਜਿਹਨੂੰ ਅਸੀਂ ਛੋਟਾ ਘੱਲੂਘਾਰਾ ਕਹਿੰਦੇ ਹਾਂ, ਇਹ ਇੱਕ ਮਈ ਸਤਾਰਾਂ ਸੌ ਛਿਆਲੀ ਨੂੰ ਵਾਪਰਿਆ, ਜਦੋਂ ਬਹੁਤ ਸਾਰੇ ਸਿੱਖ ਗੁਰਦਾਸਪੁਰ ਦੇ ਨੇੜੇ ਕਾਹਨੂੰਵਾਨ ਦੇ ਜੰਗਲਾਂ ਵਿੱਚ ਲੁਕੇ ਹੋਏ ਸਨ ਤੇ ਯਹੀਆ ਖਾਨ ਤੇ ਦੀਵਾਨ ਲਖਪਤ ਰਾਏ ਦੀਆਂ ਸਾਂਝੀਆਂ ਫੌਜਾਂ ਨੇ ਘੇਰਾ ਪਾ ਕੇ ਤੇ ਹਮਲਾ ਕਰ ਦਿੱਤਾ।
ਇਸ ਘੱਲੂਘਾਰੇ ਦੇ ਵਿੱਚ ਤਕਰੀਬਨ ਸੱਤ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਦੇ ਵਿੱਚ ਸਿੰਘ ਜਿਹੜੇ ਨੇ ਇੱਕੋ ਦਿਨ ਦੇ ਵਿੱਚ ਸ਼ਹੀਦ ਹੋ ਗਏ। ਦੂਸਰਾ ਘੱਲੂਘਾਰਾ, ਜਿਹਨੂੰ ਅਸੀਂ ਵੱਡਾ ਘੱਲੂਘਾਰਾ ਕਹਿੰਦੇ ਹਾਂ, ਇਹ ਦੋ ਫਰਵਰੀ ਸਤਾਰਾਂ ਸੌ ਬਾਹਠ ਨੂੰ ਵਾਪਰਿਆ। ਮਲੇਰਕੋਟਲਾ ਦੇ ਨੇੜੇ ਦੋ ਪਿੰਡ ਨੇ, ਕੂਪ ਤੇ ਰੂਪ ਤੇ ਕਹੀੜਾ। ਇਹਨਾਂ ਪਿੰਡਾਂ ਦੇ ਵਿਚਕਾਰ ਜੰਗਲਾਂ ਦੇ ਵਿੱਚ ਖਾਲਸਾ ਲੁਕਿਆ ਹੋਇਆ ਸੀ ਔਰ ਉੱਥੇ ਪਰਿਵਾਰਾਂ ਸਮੇਤ ਸੀ। ਅਹਿਮਦ ਸ਼ਾਹ ਅਬਦਾਲੀ, ਜਿਹਨੂੰ ਦੁਰਾਨੀ ਵੀ ਅਸੀਂ ਕਹਿੰਦੇ ਹਾਂ, ਇਹ ਸਿੱਖਾਂ ਤੋਂ ਬਹੁਤ ਦੁਖੀ ਸੀ ਕਿਉਂਕਿ ਸਾਰੇ ਹਿੰਦੁਸਤਾਨ ਨੂੰ ਲੁੱਟ ਕੇ ਲਿਆਂਦਾ ਸੀ। ਉੱਥੇ ਦੀ ਧਨ ਦੌਲਤ, ਉੱਥੇ ਦੀਆਂ ਜਵਾਨ ਲੜਕੀਆਂ ਨੂੰ ਲੁੱਟ ਕੇ ਲਿਆਂਦਾ ਸੀ। ਲੇਕਿਨ ਜਦੋਂ ਇਹ ਵਾਪਸ ਜਾਣ ਲਈ ਪੰਜਾਬ ਚੋਂ ਲੰਘਦਾ ਸੀ ਤੇ ਸਿੱਖ ਇਸ ਦੇ ਉੱਤੇ ਹਮਲਾ ਕਰਕੇ ਇਹਦਾ ਲੁੱਟਿਆ ਹੋਇਆ ਸਮਾਨ ਵੀ ਖੋਹ ਲੈਂਦੇ ਤੇ ਉਹਨਾਂ ਬੱਚੀਆਂ ਨੂੰ ਵੀ ਆਜ਼ਾਦ ਕਰਾ ਕੇ ਉਹਨਾਂ ਦੇ ਘਰ ਪਹੁੰਚਾਉਂਦੇ। ਇਹ ਚਾਹੁੰਦਾ ਸੀ ਵੀ ਮੈਂ ਕਿਸੇ ਤਰ੍ਹਾਂ ਸਿੱਖਾਂ ਦਾ ਖੁਰਾ ਖੋਜ ਮਿਟਾ ਦਿਆਂ, ਇਹ ਜਿਹੜੀ ਸਭ ਤੋਂ ਵੱਡੀ ਅੜਚਨ ਹੈ ਮੇਰੇ ਰਸਤੇ ਦੇ ਵਿੱਚ, ਇਹ ਮੁੱਕ ਜਾਏ। ਇਹਨੂੰ ਪਤਾ ਲੱਗਾ ਕਿ ਸਿੱਖ ਇੱਥੇ ਇਕੱਠੇ ਹੋਏ ਹੋਏ ਨੇ। ਇਸ ਨੇ ਦੋ ਫਰਵਰੀ ਸਤਾਰਾਂ ਸੌ ਬਾਹਠ ਨੂੰ ਘੇਰਾ ਪਾ ਕੇ ਹਮਲਾ ਕਰ ਦਿੱਤਾ ਔਰ ਇਸ ਹਮਲੇ ਦੇ ਵਿੱਚ ਤਕਰੀਬਨ ਵੀਹ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਤੱਕ ਸਿੱਖ ਜਿਹੜੇ ਨੇ ਉਹ ਸ਼ਹੀਦ ਹੋ ਗਏ। ਸ਼ਾਇਦ ਕਈਆਂ ਦੇ ਮਨ ਦੇ ਵਿੱਚ ਖਿਆਲ ਆ ਰਿਹਾ ਹੋਵੇਗਾ ਕਿ ਮੌਜੂਦਾ ਸੰਘਰਸ਼ ਦੇ ਵਿੱਚ ਤੇ ਸ਼ਾਇਦ ਇਸ ਤੋਂ ਵੀ ਜ਼ਿਆਦਾ ਸ਼ਹੀਦ ਹੋਏ ਹੋਣ, ਅਸੀਂ ਫਿਰ ਇਹਨਾਂ ਨੂੰ ਹੀ ਖਾਸ ਮਹੱਤਤਾ ਕਿਉਂ ਦੇ ਰਹੇ ਹਾਂ? ਇੱਕ ਤੇ ਇਹ ਸ਼ਹੀਦ ਸ਼ਹਾਦਤਾਂ ਇੱਕ ਦਿਨ ਦੇ ਵਿੱਚ ਹੋਈਆਂ, ਹੋਰ ਕੋਈ ਐਸਾ ਇਤਿਹਾਸ ਨਹੀਂ ਜਿੱਥੇ ਇੱਕ ਦਿਨ 'ਚ ਇੰਨੀਆਂ ਸ਼ਹਾਦਤਾਂ ਹੋਈਆਂ ਹੋਣ। ਔਰ ਦੂਸਰਾ ਉਸ ਤੋਂ ਵੱਡੀ ਗੱਲ ਹੈ ਕਿ ਉਸ ਵੇਲੇ ਸਿੱਖਾਂ ਦੀ ਗਿਣਤੀ ਕਿੰਨੀ ਸੀ, ਸ਼ਾਇਦ ਲੱਖਾਂ ਦੇ ਵਿੱਚ ਵੀ ਨਾ ਹੋਵੇ। ਉਸ ਵੇਲੇ ਇੰਨੇ ਸਿੱਖਾਂ ਦਾ ਸ਼ਹੀਦ ਹੋ ਜਾਣਾ ਤਕਰੀਬਨ ਅੱਧੀ ਕੌਮ ਦਾ ਮਾਰਿਆ ਜਾਣ ਵਾਲੀ ਗੱਲ ਸੀ। ਲੇਕਿਨ ਸਭ ਤੋਂ ਵਿਲੱਖਣ ਗੱਲ ਇਹ ਹੈ ਕਿ ਖਾਲਸੇ ਨੇ ਹਿੰਮਤ ਨਹੀਂ ਹਾਰੀ, ਚੜ੍ਹਦੀਆਂ ਕਲਾ 'ਚ ਰਿਹਾ। ਜੇ ਸਿੱਖਾਂ ਦੇ ਵੀਹ ਤੋਂ ਤੀਹ ਹਜ਼ਾਰ ਸਿੱਖ ਸ਼ਹੀਦ ਹੋਏ ਜਾਂ ਛੋਟੇ ਘੱਲੂਘਾਰੇ 'ਚ ਸੱਤ ਹਜ਼ਾਰ ਤੋਂ ਦਸ ਹਜ਼ਾਰ ਸਿੰਘ ਸ਼ਹੀਦ ਹੋਏ, ਤੇ ਦੁਸ਼ਮਣ ਦਾ ਵੀ ਨੁਕਸਾਨ ਇਸ ਤੋਂ ਘੱਟ ਨਹੀਂ ਹੋਇਆ। ਸਿੱਖਾਂ ਨੇ ਪੂਰੀ ਤਾਕਤ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ, ਡਟ ਕੇ ਮੁਕਾਬਲਾ ਕੀਤਾ, ਉਹਨਾਂ ਦੇ ਵੀ ਖੂਬ ਆਹੂ ਲਾਏ। ਲੇਕਿਨ ਅਚ ਅਚਾਨਕ ਘੇਰ ਕੇ ਹਮਲਾ ਕਰਨ ਕਾਰਨ ਬੇਸ਼ੱਕ ਸਿੱਖਾਂ ਦਾ ਨੁਕਸਾਨ ਵਧੇਰੇ ਹੋਇਆ। ਇੱਥੇ ਉਹਨਾਂ ਦੇ ਨਾਲ ਪਰਿਵਾਰ ਵੀ ਸਨ ਜਿਨ੍ਹਾਂ ਦੀ ਸੰਭਾਲ ਕਰਨੀ ਵੀ ਬੜੀ ਜ਼ਰੂਰੀ ਸੀ, ਤੇ ਉਹਦੇ ਵਿੱਚ ਜ਼ਿਆਦਾ ਨੁਕਸਾਨ ਜਿਹੜਾ ਹੋ ਗਿਆ।
ਇਹ ਹਨ ਪਹਿਲੇ ਦੋ ਘੱਲੂਘਾਰੇ। ਤੇ ਤੀਸਰਾ ਘੱਲੂਘਾਰਾ ਜਿਹੜਾ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ 'ਤੇ ਹਮਲਾ ਕਰਕੇ ਤੇ ਹੋਰ ਅਠੱਤੀ ਗੁਰਧਾਮਾਂ 'ਤੇ ਹਮਲਾ ਕਰਕੇ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਉਹਦਾ ਇਤਿਹਾਸ ਅੱਗੋਂ ਆਪਾਂ ਜਾਣਾਂਗੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।